ਤੁਸੀਂ ਆਨਲਾਈਨ ਸ਼ਿਕਾਇਤ ਕਰੋ ਬਸ ਦੇ ਵਿੱਚ ਨਹੀਂ ਚੜਾ ਹੈ ਗਿਆ ਇਹ ਥੋੜਾ ਕੀ ਤੁਸੀਂ ਅਸੀਂ ਕੀ ਅਸੀਂ ਕੀ ਦਿੱਤੀ ਪੁੱਤ ਨਹੀਂ ਅਗਲਾ ਐਕਸ਼ਨ ਕੀ ਹੋਗਾ ਨੌਕਰੀ ਕਰਦੇ ਸੇਵਾ ਨਾ ਕਰ ਜਾਮ ਜਾਮ ਨਾ ਕਰ ਘਾੜੇ ਦੇ ਬਾਹਰ ਚ ਪਟੇ ਨਾ ਨਾ ਮਾਰੇ ਮੈਨੂੰ ਆਣਾ ਜਾਨੇ ਮੈਂ ਤੁਹਾਨੂੰ ਦੱਸਦਾ ਇੱਥੇ ਇੱਥੇ ਮੁੰਡੇ ਸਤੂ ਆ ਕੁੜੀ ਨੇ ਫੋਨ ਕਰਕੇ ਸਿਰਫ ਕਾਊਂਟਰ ਤੇ ਗੱਡੀ ਲੱਗੀ ਨਹੀਂ ਸੀ ਸਾਈਡ ਤੇ ਸੀਗੀ ਬਸ ਗੜੀ ਉਹਨੇ ਕਿਹਾ ਵੀਰੇ ਕੋਈ ਗੱਲ ਨਹੀਂ ਕਾਊਂਟਰ ਤੇ ਲੱਗ ਜਾਣਗੇ ਤੁਸੀਂ ਉਧਰ ਚੜਜੋ ਐਨੀ ਗੱਲ ਕਹੀ ਐ ਉਦੀ ਮੁੰਡੇ 4-5 ਮੁੰਡੇ ਆਏ ਆ 8 ਮੁੰਡੇ ਆਏ ਆ ਬਾਰੀ ਦੇ ਵਿੱਚ ਆਏ ਵਿੱਚ ਕਹੇ ਦੱਸੋ ਕੀ ਗੱਲ ਐ ਕਹੇ ਤੁਸੀਂ ਥੱਲੇ ਆਓ ਕਹਿੰਦੇ ਦੱਸ ਦੋ ਗੱਲ ਕੀ ਐ ਜਦੋਂ ਉਹ ਥੱਲੇ ਕਰੈਕਟਰ ਉਤਰਿਆ ਉਹਦੀ ਉਹਨੇ ਸਿਰ ਤੇ ਰਾਣ ਮਾਰੀ ਇੱਥੇ ਅੱਠੇ ਮੁੰਡੇ ਆ ਅੱਠੇ ਮੁੰਡੇ ਨੂੰ ਬੁਲਾਉਂਦਾ ਉਹਨੇ ਇੱਕ ਨਹੀਂ ਜਾਮ ਲਿਖਾ ਚੋ ਚ ਬਲਾਉ ਪਹਿਲਾਂ ਬੰਦੇ ਥਾਣੇ 'ਚ ਹਾਜ਼ਰ ਹੋਣਗੇ ਅਸੀਂ ਇੱਥੇ ਨਾਲ ਲੈ ਕੇ ਆਉਂਦੇ ਥਾਣੇ 'ਚ ਲੈ ਆ ਫੜ ਕੇ ਲੈ ਆ ਫੜ ਕੇ ਲੈ ਆ ਪਿੰਡ ਖੜ ਜਾਂਦਾ ਨਹੀਂ ਉਹਨੂੰ ਦੱਸਣਾ ਉਹ ਕੁੜੀ ਨੂੰ ਕਹਿੰਦੀ ਇੱਥੇ ਮੁੰਡੇ ਸਾਡ ਅੱਠੇ ਬੰਦੇ ਅਸੀਂ ਲੈ ਕੇ ਆਵਾਂਗੇ ਉਹਨੇ ਕਹਿੰਦਾ ਜਾਮ ਨਹੀਂ ਖੋਲਣਾ ਪੰਡਾ ਤਾਂ ਡੈਟਮਿਟ ਹੋ ਗਿਆ ਪਿਆਨ ਦੇਖਿਆ ਕੋਈਗਾ ਨਹੀਂ ਭਾਵੇਂ ਥਾਣੇ ਦੇਜੋ ਪਹਿਲਾ ਇੱਥੇ ਮਾਰੋ ਉਹਨੇ ਕੁੜੀ ਨੇ ਕਿਹਾ ਗਈ ਉਹਨੇ ਫੋਨ ਕਰਕੇ ਇੱਥੇ ਚੁੱਪ ਕਰ ਲਈ ਸੱਦ ਲੈਣ ਕੁੜੀ ਕਿਹ ਘੈਂਡੀ ਮੈਂ ਵੀ ਤਾਂ ਕੁੜੀ ਨੇ ਫੋਨ ਕਰਕੇ ਸੱਦ ਲੈਣਾ ਕੁੱਤਣ ਲਈ ਕੁੜੀ ਨੂੰ ਕਿ ਉਹਨਾਂ ਨੂੰ ਸੱਦ ਲੈ ਅਸੀਂ ਉਹਨੇ ਜੰਮ ਕਰਾ ਸਾਰੇ ਆਈ ਜਾਂਦੇ ਨੇ ਚੱਲੋ ਮਾਰ ਕੇ ਗਿਆ ਉਹਦਾ ਸਗਾ ਚੱਲਦੇ ਨਾਲੇ ਕੁੜੀ ਆ ਗਈ ਥਾਣੇ ਸੱਦੋ ਉਹਦੀ ਖਿਲਾਫ ਦੇਰੋ ਆ ਜਾਈਏ ਬੰਦਾ ਮਰਦ ਕਰਕੇ ਸੱਦ ਲੋ ਨਾ ਕਾ ਭਾਈ ਐਸੇ ਕਾਉਣ ਦੇ ਸੁਣ ਗਈ ਗੱਲ ਸਾਡਾ ਬੰਦਾ ਮਰ ਜਾਂਦਾ ਫੇਰ ਖਾਣੇ ਦੇ ਬਾਹਰ ਚ ਪੜੇ ਨਾ ਨਾ ਮਾਰੇ ਮੈਨੂੰ ਆਣਾ ਜਾਣੇ ਮੈਂ ਤੁਹਾਨੂੰ ਦੱਸਦਾ ਇੱਥੇ ਇੱਥੇ ਮੁੰਡੇ ਸੱਤੂ ਆ ਤੁਹਾਡੇ ਨਾਲ ਤੁਹਾਡੇ ਨਾਲ ਪੱਚਾ ਹੋਊਗਾ ਇਹਦੇ ਅਧਿਕਾਰ ਹੁਕਮ ਚੱਲੇ ਨਹੀਂ ਮਰਨ ਦੀ ਜੜਦੀ ਸਭ ਕਰਨਾ ਪਵੇ ਸਾਨੂੰ ਜੋ ਮਰਜ਼ੀ ਕਰਨਾ ਪਵੇ ਭਾਵੇਂ ਥਾਣੇ ਭੁੱਲਣੇ ਪੈਣ ਤੁਹਾਡੇ ਨਾਲ ਹੈ ਮੈਂ ਬਲਾਉਂਗਾ ਭਾਈ ਬੰਦੇ ਬਲਾਉ ਪਹਿਲਾਂ ਨਹੀਂ ਚਾਹ ਕਰੇ ਨਾ ਟੋ ਮਾਰ ਕੇ ਕਰ ਕਾਨੂੰਨ ਹੋਰ ਕਿਸੇ ਬਾਅਦ ਕੇ ਜਾਣ ਕਰ ਰਹੀ ਹੈ ਇਹ ਹੈ ਨਾ ਸਰਕਾਰ ਦਾ ਇੱਕ ਹੋਰ ਇਹ ਘਣ ਪਈ ਪਈ ਦੀ વાની છોડને હા મે તો میرے સામે કુતરે જાવે સાડી ਨਾਲ છીલ દેવી આય સાડા કોઈ દાબી નવાની ઠીક છે ચલા એક ની ઇને ઉઠાને ભલા લો ઇન્જામ ભલાવો કટુ નું જાજે આજા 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 આય અ ભાઈ જાને કરિયા ઇન્જામ નહિ બોલા આમ બારે લા આય દિલા નહિ બોલા જામ નહિ ખોલી જ જલો કટ બની જાય સાડે સામે હા ચલો સામે કોણ ਹਾਂ ਜੀ ਅੱਗੇ ਜੀ ਕੋ ਸਾਹਮਣੇ ਕੁੱਟਣੂ ਮੈਂ ਕਦੀ ਪਾਉਂਦਾ ਤਾ ਮੈਂ ਪਾਉਂਦਾ ਮੈਂ ਦੱਸਦਾ ਕੁੱਟਣਾ ਕਿਹਦਾ ਨਾ ਮੈਂ ਸਾਰੇ ਕੁੜੀ ਕੁੱਟਣੀ ਆ ਸਾਡੇ ਨਾ ਮੈਂ ਕੁੱਟਣਾ ਨਹੀਂ ਹੋ ਮੈਂ ਕਿਹਾ ਆ ਮੈਨੂੰ ਹਮੇਸ਼ਾ ਕੱਲ ਨੂੰ ਕੁੱਟਣਗੇ ਨਾ ਹੁਣ ਆ ਹੀ ਕੁੱਟਣੂ ਆਠੇ ਆਠੇ ਜੀ ਬੋਲ ਕੇ ਦੋ ਮੱਟੇ ਜੀ ਇਹ ਸਾਡੇ ਰੀਮਸ ਨਾਣੀਆਂ ਢੋਲੀਆਂ ਸੀ ਤਾਂ ਵੀ ਸਾਡੇ ਲੋਕ ਗੱਲ ਪੈਂਦੇ ਯਾਰ ਕੀ ਹੋਇਆ ਕੀ ਕਿੱਥੋਂ ਜਾ ਰਹੀ ਕੀ ਹੋਇਆ ਬਾਈ ਜੀ ਕੋਈ ਗੱਲ ਨਹੀਂ ਹੋਈ ਕੋਈ ਗੱਲ ਨਹੀਂ ਮਲੋਰ ਤੋਂ ਮਲੋਰ ਤੋਂ ਬੱਸ ਆ ਰਹੀ ਸੀਗੀ ਪੀ ਆਰਟੀਜ਼ ਦੀ ਸਾਡੀ ਛੈਰੀ ਬੱਸ ਬਾਈ ਨੰਬਰ ਬੱਸ ਸੀਗੀ ਠੀਕ ਹੈ ਕੁੜੀ ਨੇ ਫੋਨ ਕਰਕੇ ਸਿਰਫ ਕਾਊਂਟਰ ਤੇ ਗੱਡੀ ਲੱਗੀ ਨਹੀਂ ਸੀ ਸਾਈਡ ਤੇ ਸੀਗੀ ਬੱਸ ਖੜੀ ਉਹਨੇ ਕਿਹਾ ਵੀਰੇ ਕੋਈ ਗੱਲ ਨਹੀਂ ਕਾਊਂਟਰ ਤੇ ਲੱਗ ਜਾਣਗੇ ਤੁਸੀਂ ਉਧਰ ਚੜਜੇ ਐਨੀ ਗੱਲ ਕਹੀ ਐ ਜਦੋਂ ਬੱਸ ਗਿੱਦੜਵੇ ਪਹੁੰਚੀ ਐ ਠੀਕ ਹੈ ਉਹਨੇ ਇੱਕ ਉਹਦੀ ਮੁੰਡੇ 4-5 ਮੁੰਡੇ ਆਏ ਆ ਬੜੇ ਮੁੰਡੇ ਆਏ ਆ ਬਾਰੀ ਦੇ ਵਿੱਚ ਆਏ ਵਿੱਚ ਤੂੰਨੇ ਕੀ ਆ ਵੀ ਆਦੀ ਕਹੇ ਦੱਸੋ ਕੀ ਗੱਲ ਐ ਕਹੇ ਤੂੰ ਥੱਲੇ ਆਉ ਕਹੇ ਦੱਸ ਤੂੰ ਗੱਲ ਕੀ ਐ ਜਦੋਂ ਉਹ ਥੱਲੇ ਕਰੈਕਟਰ ਉਤਰਿਆ ਉਹਦੀ ਉਹਨੇ ਸਿਰ 'ਚ ਰਾਣ ਮਾਰੀ ਦੋ ਤਿੰਨ ਰਾਣਾ ਮਾਰ ਗਿਆ ਉਹਰੇ ਹਸਪੀਟਲ ਜਾ ਕੇ ਦੇਖ ਲੋ ਹੱਥ ਤੋਂ ਨੋਟਾ ਕੇ ਲੋਕਾਂ ਦੇ ਕਿਨ ਮੁਤਾਬਕ ਕੁੜੀ ਨੂੰ ਕੱਲ ਕੋ ਚੜਾਇਆ ਨਹੀਂ ਗਿਆ ਮਤਲਬ ਇਹ ਵੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਥੋਂ ਇਥੋਂ ਮਿੰਟ ਪਬਲਿਕ ਦੇ ਵਿੱਚ ਦੱਸੋ ਕਿਹੜੀ ਬੱਸ ਦੇ ਵਿੱਚ ਅਸੀਂ 90 100 150 ਤੋਂ ਫਾਰੀ ਨਹੀਂ ਹੋਣੀ ਜਿਹੜਾ ਸਾਡਾ ਬੰਦਾ ਕੋਈ ਉਸੇ ਕੁੜੀ ਨੂੰ ਕਹਿ ਰਿਹਾ ਨਾ ਕਿਹੜੀ ਕੁੜੀ ਜਿਹੜੀ ਕੁੜੀ ਨੂੰ ਪੁੱਛੋ ਕੋਈ ਬੰਦਾ ਕਹਿ ਰਿਹਾ ਤੁਹਾਨੂੰ ਦੱਸ ਕਿਉਂ ਨਹੀਂ ਜਿਹੜੀਆਂ ਨਾ ਬੰਦੇ ਸੀ ਬੰਦੇ ਨੂੰ ਬਤਾ ਕੇ ਖਾਲੀ ਕਰ ਦੇਈਏ ਹੈਡਡ ਤੋਂ ਫਾਰੀ ਬੱਸ ਦੇ ਵਿੱਚ ਹੁੰਦੀ ਹੈ ਕੋਈ ਪਛਾਣ ਆ ਗਿਆ ਬੰਦੇ ਆ ਕੈਟ ਕਰ ਸਕਦੇ ਆ ਆਹ ਨੂੰ ਸਾਡੇ ਪਾਸ ਦੇ ਵਿੱਚ ਨਹੀਂ ਜਿਹੜਾ ਹੈ ਗਿਆ ਤੁਸੀਂ ਆਨਲਾਈਨ ਸ਼ਿਕਾਇਤ ਕਰੋ ਬਸ ਦੇ ਵਿੱਚ ਨਹੀਂ ਚੜਾ ਹੈ ਗਿਆ ਇਹ ਥੋੜਾ ਕੀ ਤੁਸੀਂ ਸਿਰ ਪਾੜਦੇ ਅਸੀਂ ਕੀ ਅਸੀਂ ਕੀ ਤੇ ਧੀ ਪੁੱਤ ਨਹੀਂ ਅਗਲਾ ਐਕਸ਼ਨ ਕੀ ਹੋਊਗਾ ਅਸੀਂ ਨੌਕਰੀ ਕਰਦੇ ਸੇਵਾ ਨਾ ਕਰ ਜਾਂ ਜਾਂ ਕਿ ਨਾ ਚੱਲ ਅਗਲਾ ਐਕਸ਼ਨ ਕੀ ਰਹੂਗਾ ਅਸੀਂ ਸੇਵਾ ਕਰਦੇ ਅਗਲਾ ਐਕਸ਼ਨ ਉਹਨਾਂ ਨੂੰ ਜਿੰਨਾ ਚਾਹੀਦਾ ਉੱਥੇ ਭਲਾਣੀ ਜਾਂਦਾ ਰੈਸਟਰੀ ਕੀਤਾ ਜਾਂਦਾ ਉਹਨਾਂ ਚੋਰ ਬਿਲਕੁਲ ਜਾਮ ਨਹੀਂ ਖੁੱਲਦਾ ਪਰਚਾ ਘਟਾਵਾਂਗੇ ਠੀਕ ਹੈ ਉਹਨਾਂ ਚੇ ਸਾਰਾ ਸਾਰਾ ਪਰਚਾ ਛੱਟ ਕੀ ਨਹੀਂ ਕੇ ਬੰਦੇ ਦੇ ਛੱਟ ਕੀ ਨਹੀਂ ਕੇ ਬੰਦੇ ਦੇ ਹਾਂਜੀ ਹਲਾਤ ਸਿਰ ਪਟ ਗਿਆ ਜੀ ਸਿਰ ਪਟ ਗਿਆ ਬਾਈ ਦਿੱਤੋਂ ਅਸੀਂ ਸਿਰ ਪੜਾਉਣਾ ਹੈ ਇੱਥੇ ਇੱਕ ਤਾਂ ਅਸੀਂ ਸੇਵਾ ਕਰਦੇ ਇੱਥੇ ਦਿਨ ਰਾਤ ਲੋਕਾਂ ਨੂੰ ਮੰਚਾਂ 'ਤੇ ਪਹੁੰਚਣੇ ਹੈਗੇ ਆ